ਚੜ੍ਹਦੀ ਉਮਰੇ ਨੌਜਵਾਨ ਪੀੜ੍ਹੀ ਆਪਣੀ ਜਵਾਨੀ ਦੇ ਜੋਸ਼ ਵਿੱਚ ਦੂਜਿਆਂ ਦੀਆਂ ਗੱਲਾਂ 'ਚ ਆ ਕੇ ਨਸ਼ੇ ਕਰਨ ਲੱਗ ਜਾਂਦੀ ਹੈ, ਜਿਸ ਦਾ ਖਾਮਿਆਜ਼ਾ ਉਹਨਾਂ ਦੇ ਨਾਲ-ਨਾਲ ਸਾਰੇ ਪਰਿਵਾਰ ਤੇ ਸਮਾਜ ਨੂੰ ਵੀ ਭੁਗਤਣਾ ਪੈਂਦਾ ਹੈ। ਫੇਰ ਇਹੋ ਜਿਹੀ ਖੁਸ਼ੀ ਕਿਸ ਕੰਮ ਦੀ ਜੋ ਦੂਜਿਆਂ ਨੂੰ ਦੁੱਖ ਦੇਵੇ? ਯਾਦ ਰੱਖੋ, ਨਸ਼ੇ ਦੀ ਆਦਤ ਬਦਨਾਮੀ ਹੀ ਨਹੀਂ, ਸਗੋਂ ਮੌਤ ਦਾ ਕਾਰਨ ਵੀ ਬਣ ਜਾਂਦੀ ਹੈ।
ਉੱਠ ਪੁੱਤ।
ਤਮਾਸ਼ਬੀਨ ਬਣ ਕੇ ਆਪਾਂ ਨਸ਼ਾ ਕਰਨ ਵਾਲੇ ਨੂੰ ਖੜ੍ਹ ਕੇ ਦੇਖੀਏ ਹੀ ਨਾ, ਸਗੋਂ ਉਸ ਨੂੰ ਇਸ ਦਲਦਲ ਵਿੱਚੋਂ ਕੱਢਣ ਦੀ ਕੋਸ਼ਿਸ਼ ਕਰੀਏ।
ਆਹ ਦੇਖ ਲਓ ਨੌਜਵਾਨਾਂ ਦੇ ਹਾਲ।
ਬਈ ਨਸ਼ਾ ਕੀਤਾ ਲੱਗਦਾ ਮੁੰਡੇ ਦਾ।
ਬਹੁਤ ਨਸ਼ਾ ਕਰਿਆ ਵਾ। ਬਹੁਤ।
ਉਹ ਨਾ ਬਈ ਨਾ, ਚੱਕੋ ਬਈ ਚੱਕੋ, ਦੇਖਦੇ ਕੀ ਹੋ? ਇਹਨੂੰ ਸਰਕਾਰੀ ਹਸਪਤਾਲ ਇਲਾਜ ਲਈ ਲੈ ਕੇ ਚੱਲੀਏ।
ਧਿਆਨ ਨਾਲ ਚੱਕਿਓ।
ਇੱਧਰੋਂ ਹੱਥ ਪਾਓ।
ਹੁਣ ਇਹ ਰੁਖ ਬਦਲਣ ਲਈ ਪੰਜਾਬ ਸਰਕਾਰ ਵੱਲੋਂ ਸਾਰੇ ਸਰਕਾਰੀ ਨਸ਼ਾ ਛੁਡਾਊ ਕੇਂਦਰ ਤੇ ਓਟ ਕਲੀਨਿਕ ਵਿੱਚ ਬਿਹਤਰੀਨ ਇਲਾਜ, ਖੇਡਾਂ, ਸਮਾਜ ਸੇਵੀ ਕੰਮਾਂ ਦੇ ਨਾਲ-ਨਾਲ ਹੁਨਰ ਵਿਕਾਸ ਰਾਹੀਂ ਵਧੀਆ ਰੋਜ਼ਗਾਰ ਮੁਹੱਈਆ ਕਰਵਾਉਣ ਦਾ ਉਪਰਾਲਾ ਕੀਤਾ ਜਾ ਰਿਹਾ ਹੈ, ਤਾਂ ਕਿ ਉਹ ਆਪਣੇ ਤੇ ਆਪਣੇ ਪਰਿਵਾਰ ਦੇ ਭਵਿੱਖ ਲਈ ਕੁਝ ਵਧੀਆ ਕਰ ਸਕਣ। ਜ਼ਿੰਦਗੀ ਬਹੁਤ ਖੂਬਸੂਰਤ ਹੈ, ਨਸ਼ਿਆਂ ਤੋਂ ਬਗੈਰ।